ਸਾਡਾ ਮਿੱਤਰ ਸੀਗਾ, ਇਹ ਨਾਭੇ ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ। ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਾਈ ਹੋਈ ਸੀਗੀ, ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਾਰਨ ਉਹਦਾ ਸਿਰ ਫਟ ਗਿਆ ਜੀ, ਇੱਥੋਂ ਲੈ ਕੇ ਪਿੱਛੇ ਤੱਕ ਜਮਾਂ ਹੀ ਖਤਮ ਹੋ ਗਿਆ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਉਹਦੀ ਤਕਰੀਬਨ ਮੌਕੇ 'ਤੇ ਹੋ ਗਈ। ਜਦੋਂ ਅਸੀਂ ਹਸਪੀਟਲ ਆਏ ਹਾਂ ਤਾਂ ਉਦੋਂ ਡੈੱਡ ਸੀਗਾ, 20 ਕੁ ਮਿੰਟ 'ਚ ਅਸੀਂ ਪਹੁੰਚ ਗਏ।
ਕਿਹਦੀ ਨੈਗਲੀਜੈਂਸੀ ਕਰਦਾ?
ਕੰਮ ਕੀ ਕਰਦੇ?
ਸਰ, ਇਹਦੇ 'ਚ ਹੁਣ ਟਰੈਕਟਰ ਟਰਾਲੀ ਵਾਲੇ ਦਾ ਹੀ ਕਸੂਰ ਹੈ। ਐਂ ਵੀ ਹੁਣ ਪਰਿਵਾਰ ਨੂੰ ਪਿੱਛੇ ਰੋਣਾ ਧੋਣਾ ਰਹਿ ਗਿਆ ਪੱਲੇ ਵਿਚਾਰੇ।
ਬਾਈ ਦਾ ਨਾਮ ਕੀ ਸੀਗਾ, ਕੀ ਕੰਮ ਕਰ, ਕਿੰਨੇ ਸਾਲਾਂ
ਉਹਨਾਂ ਦਾ ਨਾਮ ਹਰਜਿੰਦਰ ਸਿੰਘ ਜੀ, ਵਾਈਫ ਹੈ, ਤਕਰੀਬਨ 30-32 ਸਾਲ ਦੀ ਉਮਰ ਹੈ ਜੀ।
ਮੈਰਿਜ ਹੋਈ ਹੋਈ ਸੀ?
ਮੈਰਿਜ ਸੀਗੀ ਜੀ, ਕੋਈ ਬੱਚਾ ਨਹੀਂ ਉਹਦੇ ਵਿਚਾਰੇ ਦੇ।
ਕੰਮ ਕਾਰ ਕੀ ਕਰਦੇ?
ਖੇਤੀਬਾੜੀ ਸੀ।
ਪਰਿਵਾਰ ਦਾ ਇਹਨਾਂ ਤੇ ਡਿਪੈਂਡੈਂਟ ਸੀ ਸਾਰਾ।
ਬਿਲਕੁਲ ਜੀ ਬਿਲਕੁਲ, ਸਾਰਾ ਪਰਿਵਾਰ ਇਹਨਾਂ ਤੇ ਡਿਪੈਂਡ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਸਰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ ਜੀ, ਕੱਲ੍ਹ ਰਾਤੀ ਹਰਜਿੰਦਰ ਸਿੰਘ ਮੁੰਡਾ ਸੀ ਰੂਟ ਆਪਣਾ ਹਰਿਆਣਾ ਖੁਰਦ ਦਾ, ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ। ਪਟਿਆਲਾ ਸਾਈਡ ਤੋਂ ਇੱਕ ਟਰੈਕਟਰ ਟਰਾਲੀ ਆ ਰਹੀ ਸੀ, ਜਿਹੜਾ ਕਿ ਟਰੈਕਟਰ ਟਰਾਲੀ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ 'ਚ ਹਰਜਿੰਦਰ ਸਿੰਘ ਦੀ ਮੌਤ ਹੋ ਗਈ, ਜਿਹਦੀ ਉਮਰ ਕਰੀਬ 30 ਕੁ ਸਾਲ ਸੀ।
ਮੌਤ ਮੌਕੇ ਤੇ ਹੋ ਗਈ?
ਹਾਂਜੀ, ਮੌਕੇ 'ਤੇ ਹੋ ਗਈ ਸੀ ਮੌਤ। ਨੂੰ ਫਿਰ ਹਸਪਤਾਲ ਲਾਏ ਤੇ ਡਾਕਟਰ ਸਾਹਿਬ ਨੇ ਡੈੱਡ ਕਲੀਅਰ ਕਰ ਦਿੱਤਾ।
ਹੁਣ ਕੀ ਕਾਰਵਾਈ ਕਰਦੇ?
ਹੁਣ ਸਰ ਇਹਦਾ FIR ਆਪਾਂ ਲਾਂਚ ਕਰਤੀ ਜਿਹੜੀ ਐਕਸੀਡੈਂਟ ਦੀ ਹੁੰਦੀ ਆ, ਤੇ ਬਾਕੀ ਪੋਸਟਮਾਰਟਮ ਕਰਵਾ ਰਹੇ ਹਾਂ।
ਬੰਦੇ ਪਤਾ ਲੱਗਿਆ ਕਿੱਥੇ?
ਹਾਂਜੀ, ਟਰੈਕਟਰ ਟਰਾਲੀ ਦਾ ਨੰਬਰ ਪਤਾ, ਬਾਕੀ ਡਰਾਈਵਰ ਹਜੇ ਨਾਮ ਨਹੀਂ।
ਸਾਡਾ ਮਿੱਤਰ ਸੀਗਾ, ਇਹ ਨਾਭੇ ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ। ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਾਈ ਹੋਈ ਸੀਗੀ, ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਾਰਨ ਉਹਦਾ ਸਿਰ ਫਟ ਗਿਆ ਜੀ, ਇੱਥੋਂ ਲੈ ਕੇ ਪਿੱਛੇ ਤੱਕ ਜਮਾਂ ਹੀ ਖਤਮ ਹੋ ਗਿਆ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਉਹਦੀ ਤਕਰੀਬਨ ਮੌਕੇ 'ਤੇ ਹੋ ਗਈ। ਜਦੋਂ ਅਸੀਂ ਹਸਪੀਟਲ ਆਏ ਹਾਂ ਤਾਂ ਉਦੋਂ ਡੈੱਡ ਸੀਗਾ, 20 ਕੁ ਮਿੰਟ 'ਚ ਅਸੀਂ ਪਹੁੰਚ ਗਏ।
ਕਿਹਦੀ ਨੈਗਲੀਜੈਂਸੀ ਕਰਦਾ?
ਕੰਮ ਕੀ ਕਰਦੇ?
ਸਰ, ਇਹਦੇ 'ਚ ਹੁਣ ਟਰੈਕਟਰ ਟਰਾਲੀ ਵਾਲੇ ਦਾ ਹੀ ਕਸੂਰ ਹੈ ਕਿ ਐਂ ਵੀ ਹੁਣ ਪਰਿਵਾਰ ਨੂੰ ਪਿੱਛੇ ਰੋਣਾ ਧੋਣਾ ਰਹਿ ਗਿਆ ਪੱਲੇ ਵਿਚਾਰੇ।
ਬਾਈ ਦਾ ਨਾਮ ਕੀ ਸੀਗਾ, ਕੀ ਕੰਮ ਕਰ, ਕਿੰਨੇ ਸਾਲਾਂ
ਉਹਨਾਂ ਦਾ ਨਾਮ ਹਰਜਿੰਦਰ ਸਿੰਘ ਜੀ, ਵਾਈਫ ਹੈ, ਤਕਰੀਬਨ 30-32 ਸਾਲ ਦੀ ਉਮਰ ਹੈ ਜੀ।
ਮੈਰਿਜ ਹੋਈ ਹੋਈ ਸੀ?
ਮੈਰਿਜ ਸੀਗੀ ਜੀ, ਕੋਈ ਬੱਚਾ ਨਹੀਂ ਹਲੇ ਵਿਚਾਰੇ ਦੇ।
ਕੰਮ ਕਾਰ ਕੀ ਕਰਦੇ?
ਖੇਤੀਬਾੜੀ ਸੀ।
ਪਰਿਵਾਰ ਦਾ ਇਹਨਾਂ ਤੇ ਡਿਪੈਂਡੈਂਟ ਸੀ ਸਾਰਾ।
ਬਿਲਕੁਲ ਜੀ ਬਿਲਕੁਲ, ਸਾਰਾ ਪਰਿਵਾਰ ਇਹਨਾਂ ਤੇ ਡਿਪੈਂਡ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਸਰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹਨੇ ਜੀ ਕੱਲ੍ਹ ਰਾਤੀ ਹਰਜਿੰਦਰ ਸਿੰਘ ਮੁੰਡਾ ਸੀ ਰੂਟ ਆਪਣਾ ਹਰਿਆਣਾ ਖੁਰਦ ਦਾ, ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ। ਪਟਿਆਲਾ ਸਾਈਡ ਤੋਂ ਇੱਕ ਟਰੈਕਟਰ ਟਰਾਲੀ ਆ ਰਹੀ ਸੀ, ਜਿਹੜਾ ਕਿ ਟਰੈਕਟਰ ਟਰਾਲੀ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ 'ਚ ਹਰਜਿੰਦਰ ਸਿੰਘ ਦੀ ਮੌਤ ਹੋ ਗਈ, ਜਿਹਦੀ ਉਮਰ ਕਰੀਬ 30 ਕੁ ਸਾਲ ਸੀ।
ਮੌਤ ਮੌਕੇ ਤੇ ਹੋ ਗਈ?
ਹਾਂਜੀ, ਮੌਕੇ 'ਤੇ ਹੋ ਗਈ ਸੀ ਮੌਤ। ਨੂੰ ਫਿਰ ਹਸਪਤਾਲ ਲਾਏ ਤੇ ਡਾਕਟਰ ਸਾਹਿਬ ਨੇ ਡੈੱਡ ਕਲੀਅਰ ਕਰ ਦਿੱਤਾ।
ਹੁਣ ਕੀ ਕਾਰਵਾਈ ਕਰਦੇ?
ਹੁਣ ਸਰ ਇਹਦਾ FIR ਆਪਾਂ ਲਾਂਚ ਕਰਤੀ ਜਿਹੜੀ ਐਕਸੀਡੈਂਟ ਦੀ ਹੁੰਦੀ ਆ, ਤੇ ਬਾਕੀ ਪੋਸਟਮਾਰਟਮ ਕਰਵਾ ਰਹੇ ਹਾਂ।
ਬੰਦੇ ਪਤਾ ਲੱਗਿਆ ਕਿੱਥੇ?
ਹਾਂਜੀ, ਟਰੈਕਟਰ ਟਰਾਲੀ ਦਾ ਨੰਬਰ ਪਤਾ, ਬਾਕੀ ਡਰਾਈਵਰ ਹਜੇ ਨਾਮ ਨਹੀਂ।